ਬਹੁਤ ਬਹੁਤ ਮੇਰੇ ਵੱਲੋਂ ਅਫਸੋਸ ਜੀ KP ਸਾਹਿਬ ਨੂੰ, ਕਿਉਂਕਿ ਕਹਿੰਦੇ ਨੇ ਜਿਵੇਂ ਘੱਲੇ ਆਏ ਨਾਨਕਾ ਸੱਦੇ ਉੱਠੀ ਜਾਏ, ਪਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ ਚੱਲਦਾ। ਕਈ ਵਾਰੀ ਆਪਾਂ ਕਹਿੰਦੇ ਪਰਮਾਤਮਾ ਦਾ ਭਾਣਾ ਮੰਨਣਾ ਚਾਹੀਦਾ, ਮੰਨਣਾ ਚਾਹੀਦਾ ਵੀ ਆ, ਕਿਉਂਕਿ ਕੁਛ ਬੰਦਾ ਇਨਸਾਨ ਕਰ ਕੁਛ ਕਰ ਨਹੀਂ ਸਕਦਾ। KP ਸਾਹਿਬ ਸਾਡੇ ਬਹੁਤ ਹੀ ਨੇੜਤਾ ਸਾਡੀ, ਜਦੋਂ ਵੀ ਇੰਗਲੈਂਡ ਆਉਂਦੇ ਆ ਤੇ ਸਾਨੂੰ ਜ਼ਰੂਰ ਮਿਲ ਕੇ ਆਉਂਦੇ ਆ, ਤੇ ਬਹੁਤ ਚਿਰਾਂ ਤੋਂ ਸਾਡੇ ਫੈਮਿਲੀ ਰਿਲੇਸ਼ਨ ਹੈ। ਸੋ ਮੈਂ ਉਹ ਬੱਚੇ ਨੂੰ ਵੀ ਬਹੁਤ ਵਾਰੀ ਮਿਲਿਆ ਜਿਨ੍ਹਾਂ ਦੀ ਡੈਥ ਹੋਈ ਹੈ। ਸੋ ਬਹੁਤ ਬਹੁਤ ਸਾਨੂੰ ਸਾਰੇ ਪਰਿਵਾਰ ਨਾਲ ਬਹੁਤ ਸਿੰਪਥੀ ਹੈ। ਬੰਦਾ ਇਸ ਇੱਦਾਂ ਦੀ ਔਖੀ ਘੜੀ ਦੇ ਵਿੱਚ ਆਣ ਕੇ ਸਿਰਫ ਕਹਿੰਦੇ ਉਹਨੇ ਵੀ ਅਰਦਾਸ ਹੀ ਕਰ ਸਕਦਾ ਨਾ ਵਾਹਿਗੁਰੂ ਅੱਗੇ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨ ਕਮਲਾਂ 'ਚ ਸਥਾਨ ਦੇਵੇ, ਤੇ ਬਾਕੀ ਤਾਂ ਹੁਣ ਆਪਾਂ ਕੁਛ ਕਰ ਨਹੀਂ ਕੁਛ ਨਹੀਂ ਸਕਦੇ। ਹਾਂਜੀ ਹਾਂਜੀ।
ਸਰ, ਕਹਿੰਦੇ ਆ ਕਿ ਬੱਚਾ ਘਰੇ ਆ ਗਿਆ ਸੀ, ਦੋਸਤ ਦਾ ਮੋਬਾਈਲ ਗੱਡੀ 'ਚ ਰਹਿ ਗਿਆ, ਮੋਬਾਈਲ ਦੇਣ ਗਿਆ ਸੀ, ਘਰੇ ਵਾਪਸ ਨਹੀਂ ਮੁੜਿਆ।
ਕੀ ਜੀ? ਹਾਂਜੀ, ਹਾਂ, ਬਸ ਉਹੀ ਕਹਿੰਦੇ ਨੇ ਵੀ ਜਦੋਂ ਜਿਹੜੀ ਮੌਤ ਆ ਉਹ ਉਹ ਆਪਣਾ ਥਾਂ ਟਿਕਾਣਾ ਉਹਨੂੰ ਪਤਾ, ਉਹ ਬੰਦੇ ਦੇ ਜਿੰਨੇ ਸਵਾਸ ਆ ਉਹਨੇ ਘੇਰ ਕੇ ਉਹਨੂੰ ਉੱਥੇ ਲੈ ਕੇ ਜਾਣਾ। ਸੋ ਕੁਦਰਤ ਇੱਦਾਂ ਹੀ ਬਣਾ ਲੈਂਦੀ ਆਪਣਾ ਸੰਬੰਧ। ਪਰ ਹੋਇਆ ਬਹੁਤ ਮਾੜਾ, ਅਸੀਂ ਸਾਰਾ ਪਰਿਵਾਰ ਦੇ ਨਾਲ ਬਹੁਤ ਸਿੰਪਥੀ ਆ ਸਾਨੂੰ, ਪਰ ਕਰ ਕੁਛ ਨਹੀਂ ਸਕਦੇ ਜਦੋਂ ਬੰਦਾ ਚਲੇ ਜਾਂਦਾ ਜਾਂ ਜਦੋਂ ਤੁਰ ਜਾਂਦਾ। ਔਰ ਦੂਸਰੀ ਗੱਲ ਕਹਿੰਦੇ ਨੇ ਵੀ ਇੱਕ ਨਾ ਦੇ ਕਰ ਕਹਿੰਦੇ ਪੁੱਤ, ਇੱਕ ਨਾ ਦੇ ਕਰ ਪੋਤੇ, ਇੱਕ ਦੋਤੇ, ਕਈਆਂ ਦੇ ਲੱਖ ਨਾ, ਕਈਆਂ ਦੇ ਹੋਵੇ ਇੱਕ ਤੇ ਉਹ ਵੀ ਜਾਵੇ ਮਰ। ਵਜੀਦਾ ਕੌਣ ਕਹੇ ਸਾਹਿਬ ਨੂੰ ਐ ਉਹਨੇ ਐ ਕਾ। ਸੋ ਪਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ ਇੱਥੇ ਆਪਾਂ ਕਹਿ ਸਕਦੇ ਹਾਂ, ਜ਼ੋਰ ਨਾ ਜੀਵਨ ਮਰਨਾ ਜ਼ੋਰ।
ਸਰ, ਮਾਡਲ ਟਾਊਨ ਏਰੀਆ ਦੀ ਘਟਨਾ ਹੈ, ਜਲੰਧਰ ਦਾ ਪੌਸ਼ ਏਰੀਆ ਗਿਣਿਆ ਜਾਂਦਾ ਮਾਡਲ ਟਾਊਨ।
ਹਾਂਜੀ ਹਾਂ,
ਇਸ ਘਟਨਾ ਨੂੰ ਤੁਸੀਂ ਕਿੰਨਾ ਵਾਜਬ ਸਮਝਦੇ ਹੋ ਸਰ? ਰਾਤ ਨੂੰ ਇੰਨੀ ਘਟਨਾ ਹੋ ਜਾਣਾ ਤੇ ਸਰ ਦੋਸ਼ੀ ਹਾਲੇ ਤੱਕ ਫਰਾਰ ਹੈ, ਉਹਨਾਂ ਦੀ ਕੋਈ ਭਾਲ ਨਹੀਂ ਹੋ ਸਕੀ।
ਬਸ ਉਹਨਾਂ ਨੂੰ ਰੁਕਣਾ ਚਾਹੀਦਾ ਸੀਗਾ ਜੀ। ਇੱਥੇ ਇੰਡੀਆ ਦਾ ਵਿੱਚ ਇਹ ਸਭ ਤੋਂ ਮਾੜੀ ਹਾਲਤ ਹੈ, ਮਾੜੀ ਗਲਤ ਹੈ ਗੱਲ ਗੱਲ ਕਿ ਜੇ ਕਿਸੇ ਕੋਈ ਐਕਸੀਡੈਂਟ ਹੋ ਜਾਂਦਾ, ਐਕਸੀਡੈਂਟ ਮਤਲਬ ਐਕਸੀਡੈਂਟ ਹੈ ਨਾ, ਕਿਸੇ ਵਿੱਚ ਲੱਗ ਸਕਦੀ ਹੈ ਜਾਂ ਕੋਈ ਫੋਲਟ ਹੈਗੀ ਆ ਜਾਂ ਨਹੀਂ ਫੋਲਟ, ਪਰ ਰੁਕ ਕੇ ਉਹਨੂੰ ਉਹਦਾ ਰਾਜੀ ਖੁਸ਼ੀ ਪੁੱਛਣਾ ਚਾਹੀਦਾ ਸੀ। ਉੱਤੇ ਕੈਮਰੇ ਹੋਰ ਲੱਗੇ ਨੇ, ਪੁਲਿਸ ਦਾ ਕੰਮ ਹੈ ਉਹ ਜ਼ਰੂਰ, ਮੈਂ ਆਮ ਸ਼ੋਰ, ਮੈਂ ਮੈਨੂੰ ਪ੍ਰਾਊਡ ਹੈ ਫਿਰ ਸਾਡੀ punjab ਪੁਲਿਸ 'ਤੇ, ਜ਼ਰੂਰ ਬੰਦੇ ਦੇ ਟਰੇਸ ਕੀਤਾ ਜਾਊਗਾ। ਔਰ ਬਾਕੀ ਸਾਡੇ ਵੱਲੋਂ KP ਸਾਹਿਬ ਦੇ ਬਹੁਤ ਬਹੁਤ ਅਫਸੋਸ ਉਹਨਾਂ ਨਾਲ। Thank you.